ਲਖਾ ਵਸਿਆ ਨੂੰ ਮੇਰੀ ਪਿਆਰ ਭਰੀ ਸਤਿ ਸ਼ਕਾਲ ਤੇ ਨਮਸਕਾਰ ਮੇਰਾ ਸੁਪਨਾ ਨੰਬਰ 1 ਹੋਵੇਗਾ ਗੁਰਦਾਸਪੁਰ ਆਪਣਾ ਇਸ ਨੂੰ ਸਹਿਕਾਰ ਕਰਨ ਲਈ ਤੁਹਾਡਾ ਸੇਵਕ ਮੈਂ ਹਮੇਸ਼ਾ ਯਤਮਸ਼ੀਲ ਤੇ ਕਰਮਸ਼ੀਲ ਰਿਹਾ ਹਾਂ ਔਰ ਹਰ ਵਾਲੇ ਸਮੇਂ ਦੇ ਵਿੱਚ ਵੀ ਇਸੇ ਤਰੀਕੇ ਦੇ ਨਾਲ ਮੇਰੇ ਪ੍ਰਿਆਸ ਹੋਣਗੇ ਜਿਹਦੇ ਨਾਲ ਗੁਰਦਾਸਪੁਰ ਦਾ ਸਰਵਪੱਖੀ ਵਿਕਾਸ ਜਿਹੜਾ ਹੋ ਸਕੇ ਅੱਜ ਮੈਂ ਆਪਣੇ ਲਾਖਾ ਵਾਸੀਆਂ ਨਾਲ ਇੱਕ ਹੋਰ ਪਹਿਲ ਕਦਮੀ ਜਿਹੜੀ ਇਸਰੇ ਕਈ ਸਾਲਾਂ ਤੋਂ ਪਿਛਲੀਆਂ ਸਰਕਾਰਾਂ ਨੇ ਅਣਗੋਲੀਆਂ ਰੱਖਿਆ ਸੀਗਿਆ ਅੱਜ ਉਹ ਵੀ ਤੁਹਾਡੇ ਨਾਲ ਸਾਂਝੀ ਕਰਨ ਜਾ ਰਿਹਾ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੇ ਜਿਹੜੇ ਸਾਡੇ ਪਿੰਡੂ ਖੇਤਰ ਦੀਆਂ ਸੜਕਾਂ ਨੇ ਉਹਨਾਂ ਦਾ ਬਹੁਤ ਬੁਰਾ ਹਾਲ ਸੀ ਔਰ ਮੈਨੂੰ ਅਫਸੋਸ ਨਾਲ ਕਹਿਣਾ ਪੈਂਦਾ ਕਿ ਜਿਹੜੀ ਪਿਛਲੀ ਸਰਕਾਰ ਸੀ ਕਾਂਗਰਸ ਪਾਰਟੀ ਦੀ ਉਹਨਾਂ ਨੇ ਉਹਦਾ ਦੀ ਮੁਰੰਮਤ ਲਈ ਕੋਈ ਧਿਆਨ ਨਹੀਂ ਦਿੱਤਾ ਜਿਸ ਦੇ ਨਾਲ ਲੋਕਾਂ ਨੂੰ ਆਉਣ ਜਾਣ ਦੇ ਵਿੱਚ ਖੁਆਈ ਆਈ ਔਰ ਜਿਹੜੀ ਜਿੰਸ ਆਪਾਂ ਲੈ ਕੇ ਜਾਣੀ ਸੀਗੀ ਉਹਨੂੰ ਟਰਾਂਸਪੋਰਟ ਕਰਨ ਲਈ ਲੋਕਾਂ ਨੂੰ ਮੁਸ਼ਕਲਾਂ ਦਾ ਸਾਹਮਣਾ ਕਰਨਾ ਪਿਆ ਦੂਸਰੀ ਵਾਰ ਸਾਨੂੰ ਭਾਰਤੀ ਜਨਤਾ ਪਾਰਟੀ ਦੀ ਜਿਹੜੀ ਸੈਂਟਰਲ ਦੀ ਸਰਕਾਰ ਆ ਉਸਨੇ ਬਹੁਤ ਵੱਡਾ ਪੰਜਾਬ ਦੇ ਨਾਲ ਮੈਂ ਸਮਝਦਾ ਵੀ ਧੋਖਾ ਵੀ ਕੀਤਾ ਔਰ ਪੰਜਾਬ ਦੇ ਨਾਲ ਧੱਕਾ ਵੀ ਕੀਤਾ ਸਾਡਾ 7757 ਕਰੋੜ ਰੁਪਇਆ ਜਿਹੜਾ ਆਰਡੀਐਫ ਫੰਡ ਆ ਉਹਨੂੰ ਰੋਕ ਕੇ ਰੱਖਿਆ ਦਾ ਅੱਜ ਤੱਕ ਜਿਹਦੇ ਤੇ ਪੰਜਾਬ ਦੇ ਸੂਬੇ ਦਾ ਆਪਣਾ ਹੱਕ ਸੀ ਔਰ ਜਿਹੜੇ ਅਸੀਂ ਸੈਂਟਰ ਨੂੰ ਜਮ੍ਹਾਂ ਕਰਾਏ ਸੀਗੇ ਅੱਜ ਤੱਕ ਉਹਦੀ ਅਦਾਇਗੀ ਨਾ ਹੋਣ ਕਰਕੇ ਸਰਕਾਰਾਂ ਦੇ ਹਾਲਾਤ ਠੀਕ ਨਹੀਂ ਰਹੇ ਪਰ ਮੈਂ ਆਫਰੀਨ ਤੇ ਧੰਵਾਦੀ ਆ ਆਪਣੇ ਹਰਜਲ ਅਜੀਜ਼ ਹਰਮਨ ਕਾਰੇ ਮੁੱਖ ਮੰਤਰੀ ਭਗਵੰਤ ਮਾਨ ਜੀ ਦਾ ਜਿਨ੍ਹਾਂ ਨੇ ਗੁਰਦਾਸਪੁਰ ਵਿਧਾਨ ਸਭਾ ਹਲਕੇ ਦੀਆਂ 62.42 ਕਿਲੋਮੀਟਰ ਲੰਬੀਆਂ ਸੜਕਾਂ ਦੇ ਮੁਰੰਮਤ ਵਾਸਤੇ 12 ਕਰੋੜ 79 ਲੱਖ ਰੁਪਇਆ ਜਾਰੀ ਕਰਤਾ ਇਹਨਾਂ ਦੇ ਟੈਂਡਰ ਜਿਹੜੇ ਨੇ ਲੱਗੇ ਨੇ ਅੱਜ 19 ਤਰੀਕ ਨੂੰ ਤੇ ਟੈਂਡਰ ਜਿਹੜੇ ਨੇ ਖੋਲੇ ਜਾਣਗੇ ਔਰ ਆਉਣ ਵਾਲੇ ਦਸਾਂ ਦਿਨਾਂ ਦੇ ਵਿੱਚ ਇਹਦਾ ਸੜਕਾਂ ਦੀ ਜਿਹੜੀ ਮੁਰੰਮਤ ਆ ਉਹਦਾ ਕੰਮ ਜਿਹੜਾ ਉਹ ਜੰਗੀ ਪੱਧਰ ਤੇ ਸ਼ੁਰੂ ਹੋ ਜਾਊਗਾ ਔਰ ਇਹਦੇ ਵਿੱਚ ਜਿਹੜੇ ਪਿੰਡ ਨੇ ਹਰਦਾਨ ਹੋ ਗਿਆ ਜੀਵਨਵਾਲ ਹੋ ਗਿਆ ਮੰਗਲਸਰ ਹਯਾਤਨਗਰ ਪੀਰਾਬਾਗ ਗਦਨੀਪੁਰ ਤਤਲੇ ਚੌਰ ਰਤੋਵਾਲ ਤਲਵੰਡੀ ਵਿਰਕ ਬੱਬੇਹਾਲੀ ਔਜਲਾ ਸਰਾਵਾ ੁੱਲੇਚੱਕ ਹਮਰਾਜਪੁਰ ਤੇਪੁਰ ਕਾਲਾ ਕਾਲਾ ਨੰਗਲ ਕੋਪਰਸਾਦਾ ਨੰਗਲ ਬ੍ਰਾਹਮਣਾ ਮੀਰਪੁਰ ਸ਼ੇਰਪੁਰ ਤੇ ਹੋਰ ਕਾਫੀ ਪਿੰਡ ਜਿਹੜੇ ਨੇ ਉਹਨਾਂ ਦੀਆਂ ਸੜਕਾਂ ਜਿਹੜੀਆਂ ਬਹੁਤ ਖਸਤਾ ਹਾਲਤ ਦੇ ਵਿੱਚ ਸਨ ਆ ਉਹਦੀ ਮੁਰੰਮਤ ਜਿਹੜੀ ਆ ਕੀਤੀ ਜਾਊਗੀ ਔਰ ਅੱਜ ਮੈਨੂੰ ਦੱਸਦਿਆਂ ਇਸ ਗੱਲ ਦੀ ਵੀ ਖੁਸ਼ੀ ਹੈ ਕਿ ਪੰਜਾਬ ਸਰਕਾਰ ਨੇ ਇਹਨਾਂ ਦੀ ਮੁਰੰਮਤ ਦੇ ਵਿੱਚ ਇੱਕ ਨਵੀਂ ਕਲਾਸ ਜਿਹੜੀ ਆ ਐਡ ਕੀਤੀ ਆ ਜਿਹੜੀ ਪਿਛਲੀਆਂ ਸਰਕਾਰਾਂ ਨੇ ਮੈਸੀ ਕੀਤੀ ਆ ਉਹਦਾ ਕਾਰਨ ਹੁੰਦਾ ਸੀ ਕਿ ਜਿਹੜੇ ਠੇਕੇਦਾਰ ਸੀ ਉਹ ਕਿਸੇ ਵਕਤ ਸਮਗਰੀ ਮਾੜੀ ਇਸਤੇਮਾਲ ਕਰਦੇ ਸਨ ਤੇ ਸੜਕਾਂ ਬਹੁਤ ਦੇਰ ਚੱਲਦੀਆਂ ਨਹੀਂ ਸੀ ਗਿਆ ਪਰ ਹੁਣ ਭਗਵੰਤ ਮਾਨ ਜੀ ਦੀ ਯੋਗ ਅਗਵਾਈ ਥੱਲੇ ਸਰਕਾਰ ਨੇ ਫੈਸਲਾ ਲਿਆ ਕਿ ਜਿਹੜਾ ਇਹ ਕੰਮ ਜਿਹੜਾ ਵੀ ਠੇਕੇਦਾਰ ਕਰੇਗਾ ਉਹਨੂੰ 5 ਸਾਲਾਂ ਦੇ ਵਿੱਚ ਇਹਦੀ ਮੈਂਟੇਨੈਂਸ ਵੀ ਉਸ ਠੇਕੇਦਾਰ ਨੂੰ ਕਰਨੀ ਹੋਵੇ ਜੇ 5 ਸਾਲਾਂ ਦੇ ਵਿੱਚ ਇਹ ਸੜਕ ਜਿਹੜੀ ਆ ਟੁੱਟਦੀ ਆ ਤੇ ਉਹਦੀ ਜ਼ਿੰਮੇਵਾਰੀ ਜਿਹੜੀ ਆ ਉਹ ਠੇਕੇਦਾਰ ਦੀ ਹੋਊਗੀ ਔਰ 5 ਸਾਲ ਦੇ ਵਿੱਚ ਇਹਨਾਂ ਪੈਸਿਆਂ ਦੇ ਨਾਲ ਹੀ ਠੇਕੇਦਾਰ ਜਿਹੜੀ ਆ ਉਹਦੀ ਮੁਰੰਮਤ ਕਰੂਗਾ ਸੋ ਮੈਂ ਸਮਝਦਾ ਵੀ ਇਹ ਬਹੁਤ ਵਧੀਆ ਪਹਿਲ ਕਦਮੀ ਆ ਬਹੁਤ ਵਧੀਆ ਪ੍ਰਯਾਸ ਆ ਕਿਉਂਕਿ ਇਤਨੀਆ ਸਰਕਾਰਾਂ ਵੇਲੇ ਇਹਾਂ ਕੰਮਾਂ ਦੇ ਵਿੱਚ ਰਾਜਨੀਤਿਕ ਦਖਲ ਬਹੁਤ ਜ਼ਿਆਦਾ ਸੀਗਾ ਜਿੰਨੂੰ ਮੈਂ ਸਮਝਦਾ ਵੀ ਭਗਵੰਤ ਮਾਨ ਜੀ ਨੇ ਰੋਕ ਕੇ ਇੱਕ ਪਰਦਸ਼ਤਾ ਲਿਆਂਦੀ ਆ ਤਾਂ ਕਿ ਜਿਹੜਾ ਕੰਮ ਹੋਵੇ ਉਹ ਮਿਆਰੀ ਕੰਮ ਹੋਵੇ ਚੰਗੀ ਕੁਆਲਿਟੀ ਦਾ ਹੋਵੇ ਤਾਂ ਕਿ ਲੋਕਾਂ ਨੂੰ ਉਹਦੀ ਸੁਵਿਧਾ ਜਿਹੜੀ ਆ ਉਹ ਮਿਲ ਸਕੇ ਸੋ ਮੈਨੂੰ ਅੱਜ ਗੁਰਦਾਸਪੁਰ ਦੇ ਵਾਸੀਆਂ ਨੂੰ ਇਹ ਗੱਲ ਸਾਂਝੀ ਕਰਦੇ ਵੀ ਖੁਸ਼ੀ ਹੋ ਰਹੀ ਆ ਤੇ ਪਿਛਲੇ ਕਈ ਸਾਲਾਂ ਤੋਂ ਲੋਕਾਂ ਨੂੰ ਬਹੁਤ ਵੱਡੀ ਮੁਸ਼ਕਲ ਦਾ ਸਾਹਮਣਾ ਕਰਨਾ ਪੈਂਦਾ ਸੀਗਾ ਔਰ ਉਹਨਾਂ ਦੀ ਆਵਾਜ਼ ਆਈ ਨਹੀਂ ਮੁਸ਼ਕਲ ਹੁੰਦੀ ਸੀ ਜਿਵੇਂ ਮੈਂ ਪਹਿਲਾਂ ਦੱਸਿਆ ਕਿ ਜਿੰਨਕ ਨੂੰ ਲੈ ਕੇ ਜਾਣਾ ਉਹਦੇ ਨੂੰ ਮੁਸ਼ਕਲ ਆਉਂਦੀ ਸੀ ਉਹਦੇ ਵਾਸਤੇ 62.42 ਕਿਲੋਮੀਟਰ ਸੜਕਾਂ ਜਿਹੜੀਆਂ ਨੇ ਉਹ ਰਿਪੇਅਰ ਹੋਣ ਜਾ ਰਹੀਆਂ ਨੇ ਔਰ ਉਹਦੇ ਤੇ 12 ਕਰੋੜ 79 ਲੱਖ ਰੁਪਏ ਦਾ ਜਿਹੜਾ ਖਰਚਾ ਉਹ ਆਊਗਾ ਸੋ ਪਰਮੇਸ਼ਵਰ ਕਿਰਪਾ ਕਰੇ ਆਪਾਂ ਗੁਰਦਾਸਪੁਰ ਦੇ ਵਿਕਾਸ ਦੀ ਕੋਈ ਕਸਰ ਨਹੀਂ ਛੱਡਣੀ ਔਰ ਮੈਂ ਮੇਰੀ ਆਦਤ ਆ ਕਿ ਮੈਂ ਬਹੁਤ ਜ਼ਿਆਦਾ ਲਾਈਵ ਨਹੀਂ ਹੁੰਦਾ ਤੇ ਜਦੋਂ ਮੈਂ ਲਾਈਵ ਹੁੰਦਾ ਮੈਂ ਹਮੇਸ਼ਾ ਵਿਕਾਸ ਦੀ ਗੱਲ ਕਰਨਾ ਮੈਂ ਹਮੇਸ਼ਾ ਸਤਿ ਭਾਵਨਾ ਦੀ ਗੱਲ ਕਰਨਾ ਮੈਂ ਲਾਈਵ ਹੋ ਕੇ ਬਹੁਤ ਉੱਚਾ ਨੀਵਾ ਬੋਲਣ ਵਾਲਾ ਇਨਸਾਨ ਨਹੀਂ ਤੇ ਇਹਨੂੰ ਗਲਤ ਨਹੀਂ ਕਹਿੰਦਾ ਮਾੜਾ ਨਹੀਂ ਕਹਿੰਦਾ ਆਪਣੇ ਕੰਮ ਦੇ ਵਿੱਚ ਵਿਸ਼ਵਾਸ ਰੱਖਦਾ ਪਰ ਮੇਰੀ ਕੋਸ਼ਿਸ਼ ਇਹ ਆ ਕਿ ਰਾਜਨੀਤੀ ਦਾ ਇੱਕ ਉਹ ਪਹਿਲੂ ਜਿਹੜਾ ਪਿਛਲੇ 15 ਸਾਲਾਂ ਦੇ ਵਿੱਚ ਗੁਰਦਾਸਪੁਰ ਦੇ ਲੋਕਾਂ ਨੂੰ ਨਹੀਂ ਮਿਲਿਆ ਅੱਜ ਉਸ ਪਹਿਲੂ ਜਿਹੜਾ ਉਹ ਮੈਂ ਗੁਰਦਾਸਪੁਰ ਦੇ ਲੋਕਾਂ ਨੂੰ ਦੱਸ ਰਿਹਾ ਗੁਰਦਾਸਪੁਰ ਦਾ ਵਿਕਾਸ ਕਰਨਾ ਗੁਰਦਾਸਪੁਰ ਦੇ ਲੋਕਾਂ ਦਾ ਜੀਵਨ ਸਰ ਉੱਪਰ ਚੁੱਕਣਾ ਸਾਡੀ ਜ਼ਿੰਮੇਵਾਰੀ ਆ ਆਰਾਮ ਆਦਮੀ ਪਾਰਟੀ ਦੀ ਸਰਕਾਰ ਦਾ ਮੰਤਵ ਇਹ ਆ ਕਿ ਸਾਰੇ ਉਹ ਕੰਮ ਕਰੋ ਜਿਹੜੇ ਲੋਕਾਂ ਦੀ ਸੇਵਾ ਵਿੱਚ ਵਰਤਿਤ ਹੋਣ ਲੋਕਾਂ ਦੇ ਜੀਵਨ ਸਤਾਰ ਨੂੰ ਉੱਪਰ ਚੁੱਕੇ ਲਈ ਹੋਣ ਔਰ ਮੈਂ ਅੱਜ ਤੁਹਾਡੇ ਰਾਹੀਂ ਸਰੰਡਰ ਗਵਰਨਮੈਂਟ ਨੂੰ ਵੀ ਅਪੀਲ ਕਰੂੰਗਾ ਕਿ ਜਿਹੜਾ 7757 ਕਰੋੜ ਰੁਪਈਆ ਸਾਡਾ ਆਰਡੀਐਫ ਦਾ ਰੋਕਿਆ ਉਹਨੂੰ ਜਲਦ ਰਿਲੀਜ਼ ਕੀਤਾ ਜਾਵੇ ਤਾਂ ਕਿ ਸਾਡੇ ਹਲਕੇ ਦੇ ਵਿੱਚ ਬਹੁਤ ਸਾਰੀਆਂ ਨਵੀਆਂ ਸੜਕਾਂ ਬਣਨ ਵਾਲੀਆਂ ਨੇ ਜਿਹਦੀ ਆਲਰੇਡੀ ਲਿਸਟ ਤਕਰੀਬਨ 35 36 ਨਵੀਆਂ ਸਰਕਾਰੀ ਨਸਤ ਦਿੱਤੀਆ ਸੋ ਸਾਡੀ ਕੋਸ਼ਿਸ਼ ਹੈ ਕਿ ਦੋਵੇਂ ਪਿਆਸਾ ਰੀਜ ਹੁੰਦਾ ਉਹ ਵੀ ਸੜਕਾ ਸਾਡੀ ਹੈ ਨਵੀਆਂ ਬਣਨ ਤਾਂ ਕਿ ਲੋਕਾਂ ਨੂੰ ਸੁਵਿਧਾ ਮਿਲ ਸਕੇ ਔਰ ਸੈਂਟਰ ਗਵਰਨਮੈਂਟ ਨੂੰ ਇਹ ਗੱਲ ਸੋਧਣੀ ਚਾਹੀਦੀ ਆ ਕਿ ਭਾਵੇਂ ਪੰਜਾਬ ਦੇ ਵਿੱਚ ਸਰਕਾਰ ਉਹਦੀ ਨਹੀਂ ਔਰ ਪੰਜਾਬ ਦੇ ਲੋਕ ਇੱਕ ਸੁਵਿਧਾ ਚਾਹੁੰਦੇ ਨੇ ਪੰਜਾਬ ਦੇ ਲੋਕ ਵੀ ਆਪਣਾ ਵਿਕਾਸ ਚਾਹੁੰਦੇ ਨੇ ਇਹ ਵਿਤਕਰਾ ਜਿਹੜਾ ਬਾਜਪਾ ਦੀ ਸੈਂਟਰ ਗਵਰਨਮੈਂਟ ਪੰਜਾਬ ਦੇ ਨਾਲ ਕਰ ਰਹੀ ਆ ਉਦੀ ਸਖਬਦਾ ਦੇ ਨਾਲ ਮੈਂ ਨਿੰਦਾ ਕਰਦਾ ਔਰ ਮੈਂ ਅਪੀਲ ਕਰੂੰਗਾ ਕਿ ਉਹਨਾਂ ਦੇ ਚੰਗਾਈ ਬੁੱਧੀ ਆਵੇ ਤੇ ਇਹ ਜਿਹੜਾ ਪੈਸਾ ਕਿਸਾਨੀ ਦਾ ਕਿਸਾਨ ਦੀ ਮਿਹਨਤ ਦਾ ਪੈਸਾ